ਮੈਮ, ਇਸ ਵਾਰੀ ਆਫਰ ਨਹੀਂ, ਇਸ ਵਾਰੀ ਬੰਪਰ ਆਫਰ ਲਗਾਏ ਹੋਏ ਨੇ।
ਤੇ ਮੈਮ, ਕੀ ਆਫਰ ਨੇ?
ਮੈਮ, ਇਸ ਵਾਰੀ ਸਾਡੇ LED ਦੇ ਉੱਪਰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਆਫਰ ਲੱਗੇ ਹੋਏ ਨੇ। 65,000 ਦੇ ਵਿੱਚ ਅਸੀਂ ਸੱਤ ਆਈਟਮ ਦੇ ਰਹੇ ਹਾਂ, ਉਹ ਵੀ furniture ਦੀਆਂ।
ਤੇ ਮੈਮ, ਉਹ ਆਈਟਮਸ ਕਿਹੜੀਆਂ-ਕਿਹੜੀਆਂ ਨੇ?
ਮੈਮ, ਉਹਦੇ ਵਿੱਚ ਹੈਗਾ ਬੈੱਡ, ਗੱਦੇ, dressing table, LED, washing machine, ਅਲਮਾਰੀ ਔਰ ਸੋਫਾ ਸੈੱਟ। ਇਸ ਵਾਰ Diwali ਉੱਤੇ ਚਾਹੇ ਕੋਈ ਛੋਟੀ fridge ਲੈ ਜਾਏ, ਚਾਹੇ ਕੋਈ ਵੱਡੀ ਲੈ ਜਾਏ, ਉਹਦੇ ਨਾਲ ਇੱਕ ਵਧੀਆ ਗਿਫਟ ਹੈਂਪਰ ਔਰ ਨਾਲ ਇਹ ਕੈਰੀ ਬੈਗ, ਜਿਹੜਾ ਟਰੈਵਲਿੰਗ ਕੈਰੀ ਬੈਗ ਆ, ਉਹ ਬਿਲਕੁਲ ਮੁਫਤ ਦਿੱਤਾ ਜਾਏਗਾ। ਛੋਟੀ ਤੋਂ ਲੈ ਕੇ ਵੱਡੀ washing machine ਤੱਕ ਕੁਛ ਵੀ ਲੈ ਜਾਵੋ, ਉਹਦੇ ਨਾਲ ਇਹ ਤਿੰਨੋਂ ਚੀਜ਼ਾਂ, ਤਿੰਨੋਂ ਪ੍ਰੋਡਕਟ ਬਿਲਕੁਲ ਫ੍ਰੀ ਆਫ ਕਾਸਟ ਦਿੱਤੇ ਜਾਣਗੇ। ਜਿਹੜੀ ਸੋਫੇ ਤੇ ਬੈੱਡ ਦੇ ਨਾਲ ਆਫਰ ਆ, ਫ੍ਰੀ ਆਫ ਕਾਸਟ ਜਿਹੜੀ ਉਹ ਬੈੱਡ ਸ਼ੀਟ ਦਿੱਤੀ ਜਾ ਰਹੀ ਹੈ Diwali ਧਮਾਕੇ ਆਫਰ 'ਚ, ਤੇ ਨਾਲ ਹੀ ਇੱਕ ਜਿਹੜਾ ਵਧੀਆ ਕੈਰੀ ਬੈਗ ਦਿੱਤਾ ਜਾ ਰਿਹਾ ਹੈ। ਵੱਡੀ ਤੋਂ ਲੈ ਕੇ ਛੋਟੀ ਅਲਮੀਰਾ ਜਿਹੜੀ ਮਰਜ਼ੀ ਲੈ ਜਾਓ, ਉਹਦੇ ਨਾਲ ਵੀ ਦੋ ਗਿਫਟ ਫ੍ਰੀ ਆ। ਟਰਾਲੀ ਬੈਗ ਜਿਹੜਾ ਹੈਗਾ 3000 ਦੀ MRP ਆ ਔਰ ਇਹਦੇ ਵਿੱਚ ਤੁਹਾਨੂੰ ਫ੍ਰੀ ਆਫ ਕਾਸਟ ਦਿੱਤਾ ਜਾਵੇਗਾ। 7000 ਦੇ ਗਿਫਟ ਫ੍ਰੀ ਆ। ਜਿੱਥੇ ਮਰਜ਼ੀ ਲੈ ਜਾਓ, ਕੋਈ ਨਹੀਂ ਚੱਕਰ, ਆਪ ਬਣਵਾਇਆ, ਜਿੱਦਾਂ ਮਰਜ਼ੀ ਚੱਕ ਚੱਕ ਦੇਖ ਲਓ। ਅਸੀਂ ਕਿਚਨ ਆਈਟਮ ਦੇ ਵਿੱਚ ਜਿਹੜਾ ਆ ਚਿਮਨੀ ਤੇ ਚੁੱਲ੍ਹਾ ਸਿਰਫ ਔਰ ਸਿਰਫ ਜਿਹੜਾ 14,500 ਚ ਦੇ ਦੇਣਾ ਆ।
ਅਗਰ ਤੁਸੀਂ ਐਸਐਸ ਇੰਟਰਪ੍ਰਾਈਜ਼ਸ ਵੱਲੋਂ ਲਗਾਈਆਂ ਗਈਆਂ ਬੰਪਰ ਆਫਰਾਂ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਦੇਰ ਨਾ ਕਰੋ, ਜਲਦੀ ਹੀ ਵਿਜ਼ਿਟ ਕਰੋ SS enterprises, near snack up restaurant, Miani road, Dasuya ਵਿਖੇ। ਐਸਐਸ ਇੰਟਰਪ੍ਰਾਈਜ਼ਸ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।